ਕੀ ਨਾਂ ਤੁਹਾਡਾ ਜੀ?
ਰਣਦੀਪ ਰਾਣਾ ਜੀ।
ਰਣਦੀਪ ਰਾਣਾ, ਕਿਹੜਾ ਪਿੰਡ ਹੈ ਤੇ ਕਿਹੜੇ ਬਲਾਕ 'ਚ ਪੈਂਦਾ ਹੈ?
ਪਿੰਡ ਬੋਲੜ ਕਲਾਂ ਜੀ, ਬਲਾਕ ਸਨੌਰ ਹੈ ਜੀ।
ਤੇ ਹੁਣ ਜਿਹੜੀ ਪੰਚਾਇਤੀ ਚੋਣਾਂ ਚੱਲ ਰਹੀਆਂ, ਇਹ ਪੰਚਾਇਤੀ ਚੋਣਾਂ 'ਚ ਤੁਸੀਂ ਉਮੀਦਵਾਰ ਹੋ ਤੇ ਕਿਹੋ ਜਿਹਾ ਰੁਝਾਨ ਹੈ ਤੁਹਾਡੇ ਪਿੰਡ ਦੇ?
ਦੇਖੋ ਜੀ, ਪਿੰਡ ਦੇ ਵਿੱਚ ਅਸੀਂ ਪਿਛਲੇ ਪੰਜ ਸਾਲ ਦੇ ਵਿੱਚ ਲੋਕਾਂ ਨਾਲ ਜੁੜੇ ਹੋਏ ਹਾਂ। ਪਿੰਡ ਦੇ ਵਿੱਚ ਜੋ ਲੋਕਾਂ ਦੀ ਡਿਮਾਂਡਾਂ ਸੀ, ਗਲੀਆਂ, ਨਾਲੀਆਂ, ਧਰਮਸ਼ਾਲਾ, ਕਮਿਊਨਿਟੀ ਸੈਂਟਰ, ਅਸੀਂ ਹੈਰੀ ਮਾਨ ਸਾਹਿਬ ਦੇ ਨਾਲ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ। ਉਹਨਾਂ ਨੇ ਸਾਨੂੰ ਡੇਢ ਕਰੋੜ ਰੁਪਏ ਦੇ ਲਗਭਗ ਸਾਨੂੰ ਪਿੰਡ ਦੇ ਵਿੱਚ ਫੰਡ ਦਿੱਤੇ ਨੇ। ਅਸੀਂ ਉਹਦੇ ਵਿੱਚ ਧਰਮਸ਼ਾਲਾ ਵੀ ਬਣਾਈ, ਕਮਿਊਨਿਟੀ ਸੈਂਟਰ ਵੀ ਬਣਾਏ, ਗਲੀਆਂ ਨਾਲੀਆਂ ਦਾ ਸਾਡੇ ਕੋਈ ਇਹੋ ਜਿਹੀ ਰਹੀ ਨਹੀਂ ਹੈਗੀ ਜਿਹੜੀ ਨਾ ਬਣੀ ਹੋਵੇ। ਇੱਕ ਅੱਧੀ ਰਹਿੰਦੀ ਹੈ, ਪਰਮਾਤਮਾ ਬਖਸ਼ਿਸ਼ ਕਰੇਗਾ, ਉਹ ਇਸ ਵਾਰ ਨਿਕਲ ਜਾਏਗੀ।
ਆਪਾਂ ਜੇ ਗੱਲ ਕਰੀਏ ਯੂਥ ਦੀ ਗੱਲ ਕਰੀਏ, ਕਈ ਕਈ ਥਾਵਾਂ 'ਤੇ ਗਰਾਊਂਡਾਂ ਦੀ ਲੋੜ ਪੈਂਦੀ ਹੈ। ਸਾਡੇ ਪਿੰਡ 'ਚ ਐਸਾ ਕਿਹੜਾ ਜਿਹੜਾ ਕੰਮ ਜੋ ਜਿਹੜੇ ਯੂਥ ਨੂੰ ਆਪਾਂ ਅੱਗੇ ਲੈ ਕੇ ਆ ਸਕੀਏ?
ਦੇਖੋ ਜੀ, ਗਰਾਊਂਡ ਦੀ ਗੱਲ ਜਿਹੜੀ ਹੈਗੀ ਹੈ ਜੀ, ਗਰਾਊਂਡ ਮੇਰੇ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਹੈਗਾ ਜੀ, ਉਹ ਦਸ ਕਨਾਲ ਦੇ ਵਿੱਚ ਬਣਿਆ ਹੋਇਆ। ਲੇਕਿਨ ਸਭ ਤੋਂ ਵੱਡੀ ਸਮੱਸਿਆ ਜੋ ਮੇਰੇ ਪਿੰਡ ਦੀ ਹੈਗੀ ਹੈ ਜੀ, ਕਿ ਮੇਰੇ ਪਿੰਡ ਦੇ ਵਿੱਚ ਕੋਈ ਸ਼ਾਮਲਾਟ ਜ਼ਮੀਨ ਨਹੀਂ ਹੈ, ਜਿਸ ਦੇ ਕਾਰਨ ਅਸੀਂ ਗਰਾਊਂਡ ਵੱਲੋਂ ਵਾਂਝੇ ਹਾਂ, ਕਿਉਂਕਿ ਗਰਾਊਂਡ ਤਾਂ ਹੀ ਬਣੇਗਾ ਜੇ ਪਿੰਡ ਦੇ ਵਿੱਚ ਜ਼ਮੀਨ ਹੋਏਗੀ। ਲੇਕਿਨ ਹੁਣ ਮੈਂ ਮੇਰੇ ਜੋ ਵਿਰੋਧੀ ਖੜ੍ਹੇ ਨੇ ਮਲਕੀਤ ਸਿੰਘ ਜੀ, ਉਹ ਕਹਿ ਰਹੇ ਸੀ, ਕਹਿੰਦੇ ਬੱਚਿਆਂ ਨੂੰ ਪਤਾ ਨਹੀਂ ਗੁੰਮਰਾਹ ਕਰ ਰਹੇ ਨੇ, ਕੀ ਕਰ ਰਹੇ ਨੇ, ਕਿ ਗਰਾਊਂਡ ਬਣਾ ਕੇ ਦੇਣਗੇ। ਗਰਾਊਂਡ ਬਣੇਗਾ ਕਿੱਥੇ? ਕਿਉਂਕਿ ਪਿੰਡ ਦੇ ਆਪਣੀ ਜ਼ਮੀਨ ਤਾਂ ਹੈ ਨਹੀਂ। ਜਾਂ ਤਾਂ ਗਰਾਊਂਡ ਇਹ ਤਾਂ ਹੈ ਨਹੀਂ ਵੀ ਕਿਤੇ ਇੱਕ ਏਕੜ 'ਚ ਬਣ ਜਾਏਗਾ। ਗਰਾਊਂਡ ਵਾਸਤੇ ਚਾਰ ਏਕੜ ਜ਼ਮੀਨ ਚਾਹੀਦੀ ਹੈ। ਜਾਂ ਤਾਂ ਕੋਈ ਚਾਰ ਏਕੜ ਜ਼ਮੀਨ ਪਿੰਡ ਨੂੰ ਦਾਨ ਕਰੇ, ਫਿਰ ਗਰਾਊਂਡ ਬਣ ਸਕਦਾ, ਨਹੀਂ ਤਾਂ ਇਹੋ ਜਿਹੇ ਗੁੰਮਰਾਹ ਕਰਨ ਵਾਲੀਆਂ ਗੱਲਾਂ ਨਹੀਂ ਕਰਨੀ ਚਾਹੀਦੀਆਂ।
ਹਾਂ ਜੇ
ਅਜਿਹਾ ਕਿਹੜਾ ਕੰਮ ਜਿਹੜਾ ਹੁਣ ਪਿੰਡ 'ਚ ਹੋਣ ਵਾਲਾ ਹੈਗਾ, ਜਿਸ ਦੇ ਆਧਾਰ 'ਤੇ ਤੁਸੀਂ ਵੋਟਾਂ ਮੰਗ ਰਹੇ ਹੋ?
ਦੇਖੋ ਜੀ, ਸਭ ਤੋਂ ਵੱਡੀ ਸਮੱਸਿਆ ਮੈਂ ਪਹਿਲਾਂ ਵੀ ਦੱਸਿਆ, ਐਮ ਐਲ ਏ ਸਾਹਿਬ ਦੀ ਵੀ ਨੌਲੇਜ ਦੇ ਵਿੱਚ ਮੈਂ ਲਿਆਇਆ ਸੀ ਜਦੋਂ ਪਿੰਡ ਮੇਰੇ ਐਮ ਐਲ ਏ ਸਾਹਿਬ ਆਏ ਸੀ, ਕਿ ਸਭ ਤੋਂ ਵੱਡੀ ਸਮੱਸਿਆ ਮੇਰੀ ਫਲੱਡ ਦੀ ਹੈ, ਕਿਉਂਕਿ ਮੇਰਾ ਅੱਠ ਸੌ ਏਕੜ ਫਸਲ ਹਰ ਸਾਲ ਜੀਰੀ ਦੀ ਮੇਰੇ ਪਿੰਡ ਦੇ ਵਿੱਚ ਬਰਬਾਦ ਹੋ ਜਾਂਦੀ ਹੈ। ਮੈਂ ਉਹਨਾਂ ਨੂੰ ਕਿਹਾ ਸੀ ਕਿ ਬੋਸਰ ਰੋਡ ਤੋਂ ਲੈ ਕੇ ਰਾਠੀਆਂ ਰੋਡ ਨੂੰ ਟੱਚ ਕਰਦੇ ਹੋਏ ਕਿ ਪੰਜ ਫੁੱਟੀ ਪਾਈਪਲਾਈਨ ਜਿਹੜੀ ਹੈ ਪਾਈ ਜਾਏ, ਚਾਰ ਕਰੋੜ ਰੁਪਏ ਦੇ ਲਗਭਗ ਉਹਦਾ ਐਸਟੀਮੇਟ ਬਣਿਆ ਹੋਇਆ, ਕਿ ਉਹ ਲਾਈਨ ਜਿਹੜੀ ਡਰੇਨ ਹੈ ਸਾਡੇ ਮੀਰਾਪੁਰ ਚੋਂ ਉਹਦੇ ਵਿੱਚ ਸਿੱਟੀ ਜਾਏ। ਪਿੱਛੇ ਜੇ ਅਸੀਂ ਇੱਕ ਅਠਾਰਾਂ ਫੁੱਟੀ ਲਾਈਨ ਰਾਠੀਆਂ ਰੋਡ ਤੋਂ ਲੈ ਕੇ ਸ- ਸ਼ਮਸ਼ਾਨ ਘਾਟ ਤੱਕ ਪਾਈ ਹੈ, ਉਹਦੇ ਨਾਲ ਇੰਨਾ ਪਾਣੀ ਖਿਚਾਓ ਨਹੀਂ ਹੋ ਰਿਹਾ ਹੈ, ਕਿਉਂਕਿ ਅੱਗੇ ਜੋ ਲਾਈਨ ਪਾਈ ਹੋਈ ਹੈ ਚੌਦਾਂ ਇੰਚੀ ਪਈ ਹੋਈ ਹੈ ਡਰੇਨ ਤੱਕ, ਉਹ ਪਾਣੀ ਨਿਕਲਦਾ ਨਿਕਲਦਾ ਨਿਕਲਦਾ, ਲੇਕਿਨ ਉਸ ਉਦੋਂ ਤੱਕ ਜਦੋਂ ਪਾਣੀ ਨਿਕਲਦਾ ਉਦੋਂ ਤੱਕ ਸਾਡੇ ਪਿੰਡ ਦਾ ਨੁਕਸਾਨ ਹੋ ਚੁੱਕਿਆ ਹੁੰਦਾ।
ਕਿੰਨੇ ਪਿੰਡ ਜਿਹੜਾ ਏਕੜ ਜ਼ਮੀਨ ਆ ਜਿਹੜੀ ਨੁਕਸਾਨ ਹੋ ਜਾਂਦੀ ਹੈ?
ਅੱਠ ਸੌ ਏਕੜ ਫਸਲ ਮੇਰੀ ਬਰਬਾਦ ਹੁੰਦੀ ਹੈ।
ਤੇ ਹੁਣ ਪਿੰਡ ਵਾਲਿਆਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ?
ਤੇ ਪਿੰਡ ਵਾਲਿਆਂ ਤੋਂ ਮੈਂ ਇਹੀ ਵਿਸ਼ਵਾਸ ਹੈ ਜੀ ਕਿ ਅਸੀਂ ਕੰਮ ਕੀਤੇ ਨੇ, ਅੱਗੇ ਵੀ ਕੰਮ ਕਰਾਂਗੇ, ਕਿਉਂਕਿ ਕੰਮ ਉਹੀ ਬੰਦਾ ਕਰ ਸਕਦਾ ਜਿਹਨੂੰ ਕੰਮ ਕਰਨ ਦੀ ਇੱਛਾ ਸ਼ਕਤੀ ਹੋਵੇ। ਮੈਂ ਜਿੰਨੇ ਕੰਮ ਅਸੀਂ ਕੀਤੇ ਨੇ, ਅਸੀਂ ਆਪਣੇ ਵੱਲੋਂ ਸੰਤੁਸ਼ਟ ਹਾਂ ਅਤੇ ਲੋਕ ਸਾਡੇ ਵੱਲੋਂ ਸੰਤੁਸ਼ਟ ਨੇ ਵੀ ਹਾਂ ਕੰਮ ਕੀਤੇ ਨੇ। ਡੇਢ ਕਰੋੜ ਰੁਪਈਆ ਅਸੀਂ ਲਾਇਆ, ਪੈਂਤੀ ਲੱਖ ਰੁਪਈਆ ਦਾ ਮੈਂ ਸਕੂਲ ਮੇਰਾ ਜਾ ਕੇ ਦੇਖੋ ਤੁਸੀਂ, ਮੈਂ ਨਹੀਂ ਕਹਿੰਦਾ ਜੀ ਕਿ ਬਲਾਕ ਸਨੌਰ ਦੇ ਵਿੱਚ ਕੋਈ ਇਹੋ ਜਿਹਾ ਸਕੂਲ ਹੋਏਗਾ ਜਿਹੋ ਜਿਹਾ ਸੁੰਦਰ ਸਕੂਲ ਸਾਡੇ ਪਿੰਡ ਦਾ ਬਣਿਆ।
ਕਿੰਨੀ ਕੁ ਜਿਹੜੀ ਸੰਮਤੀ ਜਿਹੜੀ ਮੈਂਬਰਾਂ ਦੀ ਹੋਈ ਆ?
ਮੈਂਬਰਾਂ ਦੀ ਸੰਮਤੀ ਜੀ ਮੇਰੇ ਪੰਜ ਵਾਰਡਾਂ ਦੇ ਵਿੱਚ ਮੈਂਬਰਾਂ ਦੀ ਸੰਮਤੀ ਹੋ ਚੁੱਕੀ ਹੈ ਜੀ। ਵਾਰਡ ਵਾਲਿਆਂ ਨੇ ਆਪਣੇ ਆਪ ਬਹਿ ਕੇ, ਕੋਈ ਕਿਸੇ ਦਾ ਪੋਲੀਟੀਕਲ ਉਹਦੇ ਵਿੱਚ ਇੰਟਰਫੇਅਰ ਨਹੀਂ ਰਿਹਾ, ਕਿ ਵਾਰਡ ਵਾਲਿਆਂ ਨੇ ਜਿੱਦਾਂ ਸਹਿਮਤੀ ਬਣਾਈ, ਜਿਹੜਾ ਬੰਦਾ ਉਹਨਾਂ ਨੇ ਚੁਣਤਾ, ਬਸ ਸਾਰਿਆਂ ਦੀ ਉਹਦੇ ਉੱਤੇ ਸਹਿਮਤੀ ਬਣੀ ਹੈ।
ਮੇਰਾ ਨਾਮ ਜੀ ਬਾਬਾ ਨਿਰੰਜਨ ਸਿੰਘ, ਪਿੰਡ ਬੋਲੜ ਕਲਾਂ।
ਸਰਪੰਚੀ ਚੋਣਾਂ ਆ ਗਈਆਂ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਸਰਪੰਚੀ ਦੀ ਚੋਣਾਂ 'ਚ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਮੈਂ ਪਹਿਲਾਂ ਵੀ ਇਹ ਵਚਨ ਕੀਤੇ ਸੀ ਵੀ ਜਿਹੋ ਜਿਹੇ ਕੰਮ ਸਰਪੰਚ ਰਣਦੀਪ ਰਾਣਾ ਜੀ ਨੇ ਕਰੇ ਆ, ਨਾ ਤਾਂ ਪਹਿਲਾਂ ਕੋਈ ਕਰ ਸਕਿਆ ਕਿ ਨਾ ਆਉਣ ਵਾਲੇ ਸਮੇਂ 'ਤੇ ਸਾਨੂੰ ਕਰਨ ਵਾਲਾ ਨਜ਼ਰ ਆਉਂਦਾ ਹੈ। ਅਸੀਂ ਇਸ ਦੇ ਕੰਮਾਂ ਤੋਂ ਸੰਤੁਸ਼ਟ ਹੋ ਕੇ ਤਾਂ ਇਹਦੇ ਨਾਲ ਖੜ੍ਹੇ ਹਾਂ, ਮੋਢੇ ਦੇ ਨਾਲ ਮੋਢਾ ਜੋੜ ਜੋੜ ਕੇ, ਕਿ ਦੁਬਾਰਾ ਆਪਾਂ ਰਣਦੀਪ ਰਾਣਾ ਜੀ ਨੂੰ ਬਣਾਈਏ। ਜੇ ਰਣਦੀਪ ਰਾਣਾ ਜੀ ਦੁਬਾਰਾ ਬਣਦੇ ਹਨ ਤਾਂ ਆਪਣੇ ਪਿੰਡ ਦੇ ਕੁਛ ਕੰਮ ਸਿਮਰਦੇ ਹਨ, ਨਹੀਂ ਤਾਂ ਬਹੁਤ ਸਰਪੰਚ ਇਹੋ ਜਿਹੇ ਆਏ ਜਿਹੜੇ ਨੇ ਕਦੇ ਦਰਵਾਜ਼ਾ ਵੀ ਨਹੀਂ ਖੋਲ੍ਹਿਆ, ਆਵਾਜ਼ਾਂ ਮਾਰ ਮਾਰ ਥੱਕ ਜਾਂਦੇ ਸੀ ਪਰ ਦਰਵਾਜ਼ਾ ਨਹੀਂ ਖੋਲ੍ਹਿਆ। ਰਣਦੀਪ ਰਾਣਾ ਜੀ ਦਾ ਪੰਜ ਸਾਲ ਦੇ ਵਿੱਚ ਇਹ ਦੇਖਿਆ ਸਭ ਤੋਂ ਵੱਡਾ ਗੁਣ, ਰਾਤ ਨੂੰ ਇੱਕ ਦਫਾ ਮੈਂ ਬਾਰਾਂ ਵਜੇ ਆ ਗਿਆ, ਬਾਰਾਂ ਵਜੇ ਆ ਕੇ ਬਾਰ 'ਤੇ ਖੜ੍ਹ ਕੇ ਬੈਲ ਮਾਰੀ ਵੀ ਇਹ ਕੰਮ ਹੈ ਰਾਣਾ ਜੀ। ਕਹਿੰਦਾ ਇੱਕ ਮਿੰਟ 'ਚ ਆ ਗਿਆ ਮੈਂ, ਇੱਕ ਮਿੰਟ 'ਤੇ ਪਹਿਲਾਂ ਗੇਟ ਖੋਲ੍ਹ ਕੇ ਸਾਡੇ ਕੋਲ ਆ ਗਿਆ। ਸਭ ਤੋਂ ਵੱਡਾ ਗੁਣ ਇਹ ਹੈ, ਰਾਤ ਨੂੰ ਬਾਰਾਂ ਵਜੇ ਵੀ ਦਰਵਾਜ਼ਾ ਖੁੱਲ੍ਹਾ। ਇਸ ਕਰਕੇ ਇਹ ਸਾਰੀਆਂ ਗੱਲਾਂ ਸੋਚਦੇ ਹੋਏ ਤਾਂ ਅਸੀਂ ਰਣਦੀਪ ਰਾਣਾ ਜੀ ਦੇ ਨਾਲ ਖੜ੍ਹੇ ਹਾਂ, ਮੋਢੇ ਦੇ ਨਾਲ ਮੋਢਾ ਜੋੜ ਕੇ। ਜੇ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਰਹੀ, ਚੰਗਾ ਬਹੁਮਤ ਲੈ ਕੇ ਜਿੱਤੂਗਾ ਵੀ ਜ਼ਰੂਰ। ਕਿਉਂ ਜਿਹੜੇ ਕਹਿੰਦੇ ਹਨ ਨਾ ਵੀ ਸੰਮਤੀ, ਸੰਮਤੀ ਵਾਸਤੇ ਸਭ ਤੋਂ ਪਹਿਲਾਂ ਮੇਰੇ 'ਤੇ ਗੱਲ ਚੱਲੀ ਸੀ ਵੀ ਬਾਬਾ ਜੀ ਨੂੰ ਆਪਾਂ ਸਾਰੀਆਂ ਪਾਰਟੀਆਂ ਰਲ ਕੇ ਸਭ ਸੰਮਤੀ ਬਣਾ ਦਈਏ। ਮੈਂ ਇਸ ਕੰਮ ਕਾਬਲ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਮੇਰੀ ਅਨਪੜ੍ਹਤੀ ਹੈ, ਦੂਸਰੇ ਨੰਬਰ 'ਤੇ ਮੇਰੇ ਗਲ 'ਚ ਇੰਨੇ ਕੰਮ ਹਨ, ਮੈਨੂੰ ਟਾਈਮ ਹੀ ਨਹੀਂ ਹੈ। ਮੈਂ ਉਹਨਾਂ ਨੂੰ ਬੇਨਤੀ ਰੱਖੀ, ਦੋ ਤਿੰਨ ਬੰਦਿਆਂ ਦਾ ਨਾਂ ਰੱਖਿਆ, ਉਹਨਾਂ ਬੰਦਿਆਂ 'ਤੇ ਉਹ ਸਹਿਮਤ ਨਹੀਂ ਹੋਏ। ਜਿਹੜੇ ਉਹ ਕਹਿੰਦੇ ਨਾ ਅਸੀਂ ਸੰਮਤੀ ਬਣਾ ਰਹੇ ਸੀ, ਸਾਰਾ ਝੂਠ ਹੈ।
ਉਹ ਅਜਿਹਾ ਕੰਮ ਕਿਹੜਾ ਰਹਿੰਦਾ ਪਿੰਡ 'ਚ ਹੋਣ ਵਾਸਤੇ?
ਸਾਡੇ ਪਿੰਡ 'ਚ ਸਭ ਤੋਂ ਵੱਡਾ ਕੰਮ ਇਹ ਰਹਿੰਦਾ ਹੈ ਜਿਹੜਾ ਰਾਣਾ ਜੀ ਨੇ ਦੱਸਿਆ ਵੀ ਅੱਠ ਸੌ ਕਿੱਲਾ ਮਰਦਾ ਹੈ, ਉਹ ਸਭ ਤੋਂ ਵੱਡਾ ਕੰਮ ਸਾਡਾ ਉਹੀ ਹੈ ਵੀ ਉੱਧਰ ਤੋਂ ਪਾਈਪਲਾਈਨ ਦੱਬੀ ਜਾਵੇ, ਸਾਡੇ ਪਿੰਡ ਦੀ ਮਾਰ ਖਤਮ ਹੋ ਜਾਵੇ। ਸਭ ਤੋਂ ਵੱਡਾ ਕੰਮ ਤਾਂ ਇਹ ਹੈ। ਬਾਕੀ ਗਲੀਆਂ ਨਾਲੀਆਂ ਤਾਂ ਸਾਡੇ ਪਿੰਡ ਦੀਆਂ ਸਾਰੀਆਂ ਹੀ ਮਜ਼ਬੂਤ ਕਰ ਦਿੱਤੀਆਂ। ਕਿੰਨੇ? ਰਣਦੀਪ ਰਾਣਾ ਜੀ ਨੇ। ਕੋਈ ਗਲੀ ਨਾਲੀ ਅੱਜ ਕੱਚੀ ਨਹੀਂ, ਕੋਈ ਕਿਤੇ ਕੋਈ ਕਮੀ ਨਹੀਂ ਕਿਸੇ ਲੋੜ ਦੀ। ਸਭ ਤੋਂ ਬੜੀ ਸਮੱਸਿਆ ਇਹੀ ਹੈ ਜਿਹੜਾ ਗਰਾਊਂਡ ਵਾਲਾ ਉਹ ਕਹਿੰਦੇ ਹਨ, ਇਹ ਬਿਲਕੁਲ ਸਹੀ ਕਿਹਾ ਇਹਨਾਂ ਨੇ, ਸਾਡੇ ਪਿੰਡ ਦੇ ਵਿੱਚ ਸਿਆਮਲਾਟ ਜਗ੍ਹਾ ਨਹੀਂ। ਜੇ ਜਗ੍ਹਾ ਹੁੰਦੇ ਪਿੱਛੇ ਹੀ ਬਣ ਜਾਂਦਾ ਗਰਾਊਂਡ। ਅਗਰ ਜੇ ਅੱਗੇ ਕੋਈ ਜਗ੍ਹਾ ਦਿੰਦਾ ਹੈ, ਪੰਜ ਚਾਰ ਕਿੱਲੇ ਦਿੰਦਾ ਹੈ, ਲਾ ਜ਼ਰੂਰੀ ਬਣੂਗਾ ਗਰਾਊਂਡ, ਗਰਾਊਂਡ ਬਣੂਗਾ।
ਇਹਨਾਂ ਦੀ ਸਰਪੰਚੀ 'ਚ ਬਣੂਗਾ। ਪਰ ਸਾਡੇ 'ਚ ਇਹੀ ਸਮੱਸਿਆ ਆਉਂਦੀ ਹੈ, ਸਾਡੇ ਸਿਆਮਲਾਟ ਜਗ੍ਹਾ ਨਹੀਂ, ਗਰਾਊਂਡ ਬਣਾਈਏ ਤਾਂ ਬਣਾਈਏ ਕਿੱਥੇ?
ਪਿੰਡ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਿੰਡ ਵਾਲਿਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਵੀ ਜਿਹੋ ਜਿਹੇ ਆਪਾਂ ਨੂੰ ਰਣਦੀਪ ਰਾਣਾ ਜੀ ਮਿਲੇ ਆ, ਨਹੀਂ ਮਿਲਣੇ। ਆਪਾਂ ਸਾਰੇ ਸੰਯੋਗ ਬਣਾ ਕੇ, ਰਲ ਮਿਲ ਕਰਕੇ ਰਣੀਤ ਰਣਦੀਪ ਰਾਣਾ ਜੀ ਨੂੰ ਦੁਬਾਰਾ ਫੇਰ ਆਪਾਂ ਸਰਪੰਚ ਚੁਣੀਏ। ਸਰਪੰਚ ਚੁਣ ਕੇ ਆਉਣ ਵਾਲੇ ਪੰਜ ਸਾਲ 'ਚ ਆਪਾਂ ਫੇਰ ਆਨੰਦ ਮਾਣੀਏ।